ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਕਲਮ ਦੇ ਵਗਦੇ ਦਰਿਆ ਵਿੱਚੋਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਕਹਾਣੀ ਹੈ ਅਨੋਖਾ ਰਿਸ਼ਤਾ। ਰਾਜਵੀਰ ਆਪਣੀ ਨਵੀਂ ਫਾਰਚੂਨਰ ਕਾਰ ਵਿੱਚ ਲਖਨਊ ਤੋਂ ਕਾਨਪੁਰ ਦੀ ਸੜਕ ਤੇ ਤੇਜ਼ੀ ਨਾਲ ਵਧ ਰਿਹਾ ਸੀ। ਉਸ ਦੀ ਨਜ਼ਰ ਸੜਕ ਤੇ ਸੀ, ਪਰ ਦਿਮਾਗ ਇੱਕ ਗੁੰਝਲਦਾਰ ਪ੍ਰਾਪਰਟੀ ਡੀਲ ਦੇ ਅੰਕੜਿਆਂ ਵਿੱਚ ਉਲਝਿਆ ਹੋਇਆ ਸੀ। ਤਾਂ ਹੀ ਜਲਵਾੜਾ ਪਿੰਡ ਤੋਂ ਅੱਗੇ ਇੱਕ ਸੁੰਨਸਾਨ ਇਲਾਕੇ ਵਿੱਚ ਉਸ ਦੀ ਨਜ਼ਰ ਇੱਕ ਪੁਲ ਦੀ ਰਵਾਇਤੀ ਲੋਹੇ ਦੀ ਬਾੜ 'ਤੇ ਪੈ ਗਈ। ਇੱਕ ਨੌਜਵਾਨ ਕੁੜੀ ਉਸ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਹੀ ਸੀ ਅਤੇ ਹੇਠਾਂ ਨਹਿਰ ਦਾ ਪਾਣੀ ਵਹਿ ਰਿਹਾ ਸੀ। ਰਾਜਵੀਰ ਦਾ ਦਿਲ ਇੱਕਦਮ ਥੰਮ ਗਿਆ। ਉਸ ਨੇ ਬ੍ਰੇਕ 'ਤੇ ਜ਼ੋਰ ਨਾਲ ਪੈਰ ਦਬਾਇਆ। ਕਾਰ ਇੱਕ ਤੇਜ਼ ਚੀਖ ਨਾਲ ਰੁਕ ਗਈ। ਉਹ ਬਿਨਾਂ ਇੱਕ ਪਲ ਗਵਾਏ ਦੌੜ ਕੇ ਉਸ ਤਰਫ ਗਿਆ। ਕੁੜੀ ਹੁਣ ਬਾੜ ਦੇ ਉੱਤੇ ਬੈਠੀ ਸੀ ਅਤੇ ਉਸ ਦੀਆਂ ਨਜ਼ਰਾਂ ਹੇਠਾਂ ਦੀ ਤਰਫ ਕਾਲੇ ਪਾਣੀ ਵਿੱਚ ਜਾ ਰਹੀਆਂ ਸਨ। "ਨਹੀਂ," ਰਾਜਵੀਰ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਗੂੰਜੀ। ਉਸ ਨੇ ਲਪਕ ਕੇ ਉਸ ਦੀ ਕਮਰ ਫੜ ਲਈ ਅਤੇ ਜ਼ੋਰ ਨਾਲ ਹੇਠਾਂ ਖਿੱਚ ਲਿਆ। ਦੋਵੇਂ ਜ਼ਮੀਨ 'ਤੇ ਆ ਡਿੱਗੇ। ਕੁੜੀ ਤਿੱਖੇ ਤੇਵਰਾਂ ਵਿੱਚ ਚੀਕੀ, "ਮੈਨੂੰ ਛੱਡ ਦਿਓ, ਮੇਰੀ ਜ਼ਿੰਦਗੀ, ਮੇਰੀ ਮਰਜ਼ੀ, ਮੈਂ ਮਰਨਾ ਚਾਹੁੰਦੀ ਹਾਂ।" ਉਸ ਦੀ ਆਵਾਜ਼ ਵਿੱਚ ਇੱਕ ਡੂੰਘੀ, ਥੱਕੀ ਹੋਈ ਪੀੜਾ ਸੀ। ਰਾਜਵੀਰ ਨੇ ਵੇਖਿਆ, ਉਮਰ ਵੀ ਇੱਕੀ ਸਾਲ, ਚਿਹਰਾ ਪਤਲਾ, ਅੱਖਾਂ ਸੂਈ ਹੋਈਆਂ ਅਤੇ ਲਾਲ, ਪਰ ਉਸ ਦੇ ਸਧਾਰਨ ਕੱਪੜਿਆਂ ਵਿੱਚ ਵੀ ਇੱਕ ਸੰਸਕਾਰ ਝਲਕ ਰਿਹਾ ਸੀ। "ਤੇਰਾ ਨਾਂ ਕੀ ਹੈ?" ਰਾਜਵੀਰ ਨੇ ਨਰਮੀ ਨਾਲ ਪੁੱਛਿਆ, ਆਪਣੀ ਸਾਹ ਰੋਕਦੇ। "ਇਸ ਨਾਲ ਕੀ ਫ਼ਰਕ ਪੈਂਦਾ ਹੈ? ਜਾਣ ਦਿਓ ਮੈਨੂੰ।" ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦਾ ਸਾਰਾ ਸੰਘਰਸ਼ ਟੁੱਟ ਗਿਆ ਲੱਗ ਰਿਹਾ ਸੀ। ਰਾਜਵੀਰ ਨੇ ਉਸ ਨੂੰ ਉਠਾਇਆ ਅਤੇ ਕਾਰ ਦੇ ਕੋਲ ਲੈ ਗਿਆ। "ਮੈਂ ਤੈਨੂੰ ਛੱਡ ਨਹੀਂ ਸਕਦਾ। ਆ ਬੈਠ, ਬਸ ਪੰਜ ਮਿੰਟ। ਫਿਰ ਜੇ ਤੇਰਾ ਦਿਲ ਕਰੇ ਤਾਂ।" ਕੁਝ ਦੇਰ ਰੋਣ ਤੋਂ ਬਾਅਦ ਕੁੜੀ ਨੇ ਹੌਲੀ, ਟੁੱਟੇ ਸਵਰ ਵਿੱਚ ਕਿਹਾ, "ਮੇਰਾ ਨਾਂ ਸਿਮਰਨ ਹੈ। ਮੈਂ ਪ੍ਰਯਾਗਰਾਜ ਤੋਂ ਹਾਂ।" ਫਿਰ ਸ਼ਬਦ ਵਹਿ ਨਿਕਲੇ, ਜਿਵੇਂ ਬੰਨ੍ਹ ਟੁੱਟ ਗਿਆ ਹੋਵੇ। ਉਸ ਦੀ ਮਾਂ ਨੂੰ ਕਿਡਨੀ ਦੀ ਬਿਮਾਰੀ ਸੀ। ਡਾਇਲਿਸਿਸ ਨੇ ਸਭ ਕੁਝ ਖਤਮ ਕਰ ਦਿੱਤਾ ਸੀ। ਹੁਣ ਟ੍ਰਾਂਸਪਲਾਂਟ ਹੀ ਇਕੱਲਾ ਰਾਹ ਸੀ ਅਤੇ ਉਸ ਲਈ ਵੀਹ ਲੱਖ ਰੁਪਏ ਚਾਹੀਦੇ ਸਨ। ਪਿਤਾ ਇੱਕ ਛੋਟੇ ਕਲਰਕ ਸਨ, ਜਿਨ੍ਹਾਂ ਦੀ ਦੋ ਸਾਲ ਪਹਿਲਾਂ ਇੱਕ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ ਸੀ। ਰਿਸ਼ਤੇਦਾਰਾਂ ਨੇ ਦਰਵਾਜ਼ੇ ਬੰਦ ਕਰ ਲਏ ਸਨ। ਕਰਜ਼ ਦਾ ਪਹਾੜ ਚੜ੍ਹ ਗਿਆ ਸੀ। ਹਸਪਤਾਲ ਵਾਲਿਆਂ ਨੇ ਆਖਰੀ ਚੇਤਾਵਨੀ ਦਿੱਤੀ ਸੀ, ਕੱਲ੍ਹ ਸਵੇਰੇ ਤੱਕ ਜੇ ਕੁਝ ਇੰਤਜ਼ਾਮ ਨਹੀਂ ਹੋਇਆ ਤਾਂ ਉਹ ਮਾਂ ਨੂੰ ਡਿਸਚਾਰਜ ਕਰ ਦੇਣਗੇ। ਸਿਮਰਨ ਨੇ ਆਪਣਾ ਚਿਹਰਾ ਹੱਥਾਂ ਵਿੱਚ ਲੁਕਾਉਂਦੇ ਹੋਏ ਕਿਹਾ, "ਮੈਂ ਹਰ ਜਗ੍ਹਾ ਗਈ, ਹਰ ਕਿਸੇ ਦੇ ਅੱਗੇ ਹੱਥ ਫੈਲਾਏ, ਕੋਈ ਨਹੀਂ ਆਇਆ ਮਦਦ ਕਰਨ। ਹੁਣ ਮੈਂ ਬਸ ਥੱਕ ਗਈ ਹਾਂ। ਵੇਖ ਨਹੀਂ ਸਕਦੀ ਉਹਨਾਂ ਦੀ ਤੜਫ।"
ਰਾਜਵੀਰ ਨੇ ਚੁੱਪਚਾਪ ਸੁਣਿਆ। ਉਸ ਦੀ ਆਪਣੀ ਦੁਨੀਆ ਦੀਆਂ ਪਰੇਸ਼ਾਨੀਆਂ ਇਸ ਅੱਗੇ ਫਿੱਕੀਆਂ ਪੈ ਗਈਆਂ। ਉਸ ਨੇ ਇੱਕ ਅਨੋਖਾ ਔਖਾ ਸਾਹ ਲਿਆ। "ਸਿਮਰਨ," ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਮੈਂ ਇਹ ਪੈਸੇ ਦੇ ਸਕਦਾ ਹਾਂ।" ਸਿਮਰਨ ਦਾ ਸਿਰ ਝਟਕੇ ਨਾਲ ਉੱਠਿਆ। ਉਸ ਦੀਆਂ ਅੱਖਾਂ ਵਿੱਚ ਇੱਕ ਆਸ ਜਾਗੀ, ਫਿਰ ਤੁਰੰਤ ਸ਼ੱਕ ਦੀ ਇੱਕ ਕਾਲੀ ਪਰਤ ਛਾ ਗਈ। "ਕੀ? ਕਿਉਂ? ਕੀ ਚਾਹੀਦਾ ਤੈਨੂੰ ਮੇਰੇ ਤੋਂ?" ਉਸ ਦੀ ਆਵਾਜ਼ ਕਠੋਰ ਹੋ ਗਈ। "ਮੈਂ ਉਹ ਸਭ ਕਰਨ ਲਈ ਤਿਆਰ ਨਹੀਂ ਹਾਂ, ਸਮਝੇ? ਮੈਂ ਮਰ ਜਾਵਾਂਗੀ, ਪਰ ਉਹ ਨਹੀਂ ਕਰਾਂਗੀ।" ਰਾਜਵੀਰ ਨੂੰ ਗੁੱਸਾ ਆ ਗਿਆ। "ਸੁਣੋ, ਜੇ ਮੇਰੇ ਇਰਾਦੇ ਵੈਸੇ ਵੀ ਵੈਸੇ ਵੀ ਹੁੰਦੇ ਤਾਂ ਮੈਂ ਤੁਹਾਨੂੰ ਇੱਥੋਂ ਤੋਂ ਉਠਾ ਕੇ ਲੈ ਜਾਂਦਾ। ਤੁਹਾਡੀ ਮਰਜ਼ੀ ਨਹੀਂ ਪੁੱਛਦਾ। ਮੈਂ ਮਦਦ ਕਰਨਾ ਚਾਹੁੰਦਾ, ਪਰ ਇੱਕ ਸ਼ਰਤ 'ਤੇ। ਸ਼ਰਤ? ਤੈਨੂੰ ਮੇਰੇ ਨਾਲ ਵਿਆਹ ਕਰਨਾ ਹੋਵੇਗਾ, ਇੱਕ ਸਾਲ ਲਈ। ਇੱਕ ਕਾਂਟਰੈਕਟ। ਦੁਨੀਆ ਨੂੰ ਦਿਖਾਉਣ ਲਈ ਕਿ ਅਸੀਂ ਪਤੀ-ਪਤਨੀ ਹਾਂ। ਇੱਕ ਸਾਲ ਬਾਅਦ ਤੁਸੀਂ ਆਜ਼ਾਦ, ਬਿਨਾਂ ਕਿਸੇ ਸਵਾਲ ਦੇ। ਹਵਾ ਵਿੱਚ ਸੰਨਾਟਾ ਛਾ ਗਿਆ। ਸਿਮਰਨ ਉਸ ਵੱਲ ਵੇਖਦੀ ਰਹੀ, ਜਿਵੇਂ ਉਸ ਨੇ ਕੋਈ ਅਜਨਬੀ ਭਾਸ਼ਾ ਬੋਲ ਦਿੱਤੀ ਹੋਵੇ। ਵਿਆਹ? ਇੱਕ ਅਜਨਬੀ ਆਦਮੀ ਨਾਲ? ਕਿਉਂ? ਉਹ ਫੁਸਫੁਸਾਈ। ਰਾਜਵੀਰ ਨੇ ਆਪਣਾ ਚਿਹਰਾ ਗੰਭੀਰ ਬਣਾ ਰੱਖਿਆ। ਮੇਰੀ ਦਾਦੀ, ਉਹਨਾਂ ਨੂੰ ਕੈਂਸਰ ਹੈ, ਅੰਤਮ ਸਟੇਜ। ਉਹਨਾਂ ਦੀ ਆਖਰੀ ਖੁਆਇਸ਼ ਹੈ ਕਿ ਉਹ ਮੇਰੀ ਬਹੂ ਨੂੰ ਵੇਖ ਲੈਣ, ਮੇਰੇ ਵਿਆਹ ਦਾ ਆਸ਼ੀਰਵਾਦ ਦੇਣ। ਡਾਕਟਰਾਂ ਅਨੁਸਾਰ ਉਹਨਾਂ ਕੋਲ ਜ਼ਿਆਦਾ ਵਕਤ ਨਹੀਂ ਹੈ। ਮੈਨੂੰ ਇੱਕ ਪਤਨੀ ਚਾਹੀਦੀ ਹੈ, ਅਸਲੀ ਨਹੀਂ, ਬਸ ਦਿਖਾਵਟੀ। ਸਿਮਰਨ ਦੇ ਦਿਮਾਗ ਵਿੱਚ ਤੂਫਾਨ ਚੱਲ ਰਿਹਾ ਸੀ। ਇੱਕ ਤਰਫ ਮਾਂ ਦੀ ਜਾਨ, ਦੂਜੀ ਤਰਫ ਆਪਣਾ ਸਭ ਕੁਝ ਦਾਅ 'ਤੇ ਲਗਾਉਣਾ। ਉਸ ਨੇ ਅੱਖਾਂ ਬੰਦ ਕੀਤੀਆਂ। ਮਾਂ ਦਾ ਚਿਹਰਾ ਅੱਗੇ ਆ ਗਿਆ, ਦਰਦ ਨਾਲ ਤੜਫਦਾ ਹੋਇਆ। ਠੀਕ ਹੈ, ਉਸ ਨੇ ਲਗਭਗ ਬਿਨਾਂ ਆਵਾਜ਼ ਦੇ ਕਿਹਾ, ਮਨਜ਼ੂਰ ਹੈ। ਅਗਲੇ ਚੌਵੀ ਘੰਟੇ ਕਿਸੇ ਧੁੰਦਲੇ ਸੁਪਨੇ ਵਾਂਗ ਬੀਤੇ। ਰਾਜਵੀਰ ਨੇ ਤੁਰੰਤ ਹਸਪਤਾਲ ਵਿੱਚ ਪੈਸੇ ਜਮ੍ਹਾਂ ਕਰਵਾ ਦਿੱਤੇ। ਸਿਮਰਨ ਦੀ ਮਾਂ ਦੇ ਟਰਾਂਸਪਲਾਂਟ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਮਾਂ ਨੇ ਪੁੱਛਿਆ ਤਾਂ ਸਿਮਰਨ ਨੇ ਕਿਹਾ ਕਿ ਇੱਕ ਪੁਰਾਣੇ ਸਕੂਲੀ ਦੋਸਤ ਨੇ, ਜੋ ਵਿਦੇਸ਼ ਵਿੱਚ ਹੈ, ਸਾਰੀ ਮਦਦ ਕੀਤੀ ਹੈ। ਝੂਠ ਬੋਲਦੇ ਹੋਏ ਉਸ ਦਾ ਗਲਾ ਸੁੱਕ ਰਿਹਾ ਸੀ। ਫਿਰ ਉਹ ਰਾਜਵੀਰ ਨਾਲ ਲਖਨਊ ਆਈ। ਉਸ ਦਾ ਘਰ ਗੋਮਤੀ ਨਗਰ ਵਿੱਚ ਇੱਕ ਸੁੰਦਰ ਵੱਡਾ ਬੰਗਲਾ ਸੀ। ਵਿਆਹ ਸਾਦੇ ਪਰ ਧਾਰਮਿਕ ਸਮਾਗਮ ਵਿੱਚ ਹੋਇਆ। ਦਾਦੀ, ਜਿਨ੍ਹਾਂ ਦਾ ਅਸਲੀ ਨਾਂ ਸੁਸ਼ੀਲਾ ਸੀ, ਹਾਲਾਂਕਿ ਕਮਜ਼ੋਰ ਸਨ, ਪਰ ਉਹਨਾਂ ਦੇ ਚਿਹਰੇ 'ਤੇ ਇੱਕ ਅਦਭੁਤ ਚਮਕ ਸੀ। ਉਹਨਾਂ ਨੇ ਸਿਮਰਨ ਦਾ ਨਾਂ ਚੰਨੀ ਰੱਖਿਆ ਅਤੇ ਉਸ ਨੂੰ ਇਵੇਂ ਵੇਖਿਆ ਜਿਵੇਂ ਉਹ ਉਹਨਾਂ ਦੀ ਆਪਣੀ ਪੋਤੀ ਹੋਵੇ। ਪਹਿਲੇ ਕੁਝ ਹਫ਼ਤੇ ਅਜੀਬ ਸਨ। ਰਾਜਵੀਰ ਅਤੇ ਸਿਮਰਨ ਇੱਕ ਹੀ ਛੱਤ ਹੇਠ ਰਹਿੰਦੇ ਹੋਏ ਵੀ ਦੋ ਵੱਖਰੀ ਦੁਨੀਆ ਦੇ ਨਿਵਾਸੀ ਸਨ।
ਰਾਜਵੀਰ ਆਫ਼ਿਸ ਜਾਂਦਾ, ਸਿਮਰਨ ਘਰ ਦੀ ਦੇਖਭਾਲ ਕਰਦੀ। ਸ਼ਾਮ ਨੂੰ ਇੱਕ ਨਾਲ ਖਾਣਾ ਹੁੰਦਾ, ਪਰ ਗੱਲਬਾਤ ਔਪਚਾਰਿਕ ਹੀ ਰਹਿੰਦੀ। ਪਰ ਹੌਲੀ-ਹੌਲੀ ਦਾਦੀ ਦੀਆਂ ਮਾਸੂਮ ਸ਼ਰਾਰਤਾਂ ਅਤੇ ਜਿੱਦਾਂ ਨੇ ਉਹਨਾਂ ਨੂੰ ਨੇੜੇ ਲਿਆਂਦਾ। ਦਾਦੀ ਨੂੰ ਦੋਵੇਂ ਇੱਕ ਨਾਲ ਫੋਟੋ ਖਿਚਵਾਉ ਦੀ ਜਿੱਦ ਹੁੰਦੀ, ਜਾਂ ਚੰਨੀ ਰਾਜਵੀਰ ਨੂੰ ਇਹ ਸਬਜ਼ੀ ਜ਼ਰੂਰ ਖਿਲਾਉਣੀ, ਬਚਪਨ ਤੋਂ ਪਸੰਦ ਹੈ, ਜਾਂ ਰਾਜਵੀਰ ਚੰਨੀ ਨੂੰ ਮੇਰੀ ਅਲਮਾਰੀ ਤੋਂ ਉਹ ਨੀਲਾ ਮੋਤੀ ਦਾ ਸੈੱਟ ਦਿਖਾਉਣਾ। ਇੱਕ ਸ਼ਾਮ ਦਾਦੀ ਨੇ ਆਪਣਾ ਪੁਰਾਣਾ ਐਲਬਮ ਨਿਕਾਲਿਆ। "ਵੇਖੋ ਚੰਨੀ, ਇਹ ਰਾਜਵੀਰ ਪੰਜ ਸਾਲ ਦਾ ਸੀ। ਪਹਿਲੀ ਵਾਰ ਸਕੂਲ ਗਿਆ ਸੀ ਤਾਂ ਬਹੁਤ ਰੋਇਆ ਸੀ, ਮੇਰੇ ਗਲੇ ਨਾਲ ਚਿਪਟ ਕੇ।" ਸਿਮਰਨ ਮੁਸਕਰਾਈ। ਰਾਜਵੀਰ ਸ਼ਰਮ ਨਾਲ ਲਾਲ ਹੋ ਗਿਆ, ਪਰ ਸਿਮਰਨ ਦੀ ਮੁਸਕਾਨ ਵੇਖ ਕੇ ਉਸ ਦੇ ਚਿਹਰੇ 'ਤੇ ਵੀ ਹਲਕੀ ਜਿਹੀ ਮੁਸਕਾਨ ਖਿੜ ਆਈ। "ਅਤੇ ਇਹ ਵੇਖੋ," ਦਾਦੀ ਨੇ ਇੱਕ ਪੁਰਾਣੀ ਤਸਵੀਰ ਦਿਖਾਈ, "ਇਹ ਰਾਜਵੀਰ ਦੇ ਮਾਤਾ-ਪਿਤਾ ਹਨ, ਉਹ ਵੀ।" ਦਾਦੀ ਦੀ ਆਵਾਜ਼ ਭਰ ਗਈ। ਰਾਜਵੀਰ ਨੇ ਤੁਰੰਤ ਦਾਦੀ ਦਾ ਹੱਥ ਫੜ ਲਿਆ। ਸਿਮਰਨ ਨੇ ਅਣਜਾਣੇ ਵਿੱਚ ਰਾਜਵੀਰ ਨੂੰ ਰਾਜਵੀਰ ਦਾ ਕੰਧ ਨੂੰ ਹੱਥ ਪਾਇਆ ਸਹਾਰਾ ਦੇਣ ਲਈ। ਉਸ ਪਲ ਤਿੰਨਾਂ ਵਿਚਕਾਰ ਇੱਕ ਅਦਿੱਖ ਡੋਰ ਬਣ ਗਈ। ਸਮਾਂ ਬੀਤਦਾ ਗਿਆ। ਸਿਮਰਨ ਦੀ ਮਾਂ ਦਾ ਟ੍ਰਾਂਸਪਲਾਂਟ ਸਫਲ ਰਿਹਾ। ਉਹ ਹੌਲੀ-ਹੌਲੀ ਰਿਕਵਰ ਕਰ ਰਹੀ ਸੀ। ਰਾਜਵੀਰ ਨੇ ਨਾ ਸਿਰਫ਼ ਇਲਾਜ ਦਾ ਪੂਰਾ ਖਰਚਾ ਉਠਾਇਆ, ਬਲਕਿ ਸਿਮਰਨ ਨੂੰ ਅਕਸਰ ਪ੍ਰਯਾਗਰਾਜ ਜਾਣ ਲਈ ਉਤਸ਼ਾਹਤ ਕੀਤਾ। ਕਦੇ-ਕਦਾਈਂ ਉਹ ਖੁਦ ਵੀ ਉਸ ਨੂੰ ਛੱਡਣ ਚਲਾ ਜਾਂਦਾ। ਹਸਪਤਾਲ ਦੇ ਬਾਹਰ ਕਾਰ ਵਿੱਚ ਬੈਠ ਕੇ ਇੰਤਜ਼ਾਰ ਕਰਦਾ। ਇੱਕ ਵਾਰ ਸਿਮਰਨ ਦੀ ਮਾਂ ਨੇ ਹਸਪਤਾਲ ਦੀ ਖਿੜਕੀ ਤੋਂ ਉਸ ਨੂੰ ਵੇਖ ਲਿਆ। ਬਾਅਦ ਵਿੱਚ ਸਿਮਰਨ ਤੋਂ ਪੁੱਛਿਆ, "ਉਹ ਕੌਣ ਹੈ ਬੇਟੀ, ਜੋ ਤੈਨੂੰ ਛੱਡਣ ਆਉਂਦਾ ਹੈ?" "ਇੱਕ ਦੋਸਤ ਹੈ ਮੰਮੀ," ਸਿਮਰਨ ਨੇ ਝਿਜਕਦੇ ਹੋਏ ਕਿਹਾ। "ਸਿਰਫ਼ ਦੋਸਤ ਨਹੀਂ ਲੱਗਦਾ," ਮਾਂ ਨੇ ਸਮਝਦਾਰੀ ਨਾਲ ਕਿਹਾ। "ਉਸ ਦੀਆਂ ਨਜ਼ਰਾਂ ਵਿੱਚ ਤੇਰੇ ਲਈ ਚਿੰਤਾ ਹੈ।" ਉਸ ਸ਼ਾਮ ਲਖਨਊ ਵਾਪਸੀ ਵੇਲੇ ਸਿਮਰਨ ਨੇ ਰਾਜਵੀਰ ਤੋਂ ਕਿਹਾ, "ਮੰਮੀ ਨੇ ਤੁਹਾਨੂੰ ਵੇਖ ਲਿਆ। ਉਹ ਪੁੱਛ ਰਹੀ ਸੀ ਤੁਸੀਂ ਕੌਣ ਹੋ।" "ਤਾਂ ਫਿਰ ਤੁਸੀਂ ਕੀ ਕਿਹਾ?" ਰਾਜਵੀਰ ਨੇ ਸਿੱਧੀ ਸੜਕ ਵੱਲ ਵੇਖਦੇ ਹੋਏ ਕਿਹਾ, "ਪਰ ਉਹ ਸਮਝ ਜਾਣਗੇ ਕਿ ਇਹ ਵਿਆਹ, ਇਹ ਨਕਲੀ ਵਿਆਹ ਹੈ।" "ਸਿਮਰਨ," ਰਾਜਵੀਰ ਨੇ ਅਚਾਨਕ ਕਿਹਾ, "ਕਾਗਜ਼ਾਂ 'ਤੇ ਤਾਂ ਅਸੀਂ ਵਿਆਹੇ ਹੀ ਹਾਂ, ਨਕਲੀ ਵਿਆਹ।" ਕਹਿਣ ਨਾਲ ਸਿਮਰਨ ਦਾ ਦਿਲ ਇੱਕ ਅਜੀਬ ਜਿਹੀ ਗਰਮਾਹਟ ਨਾਲ ਭਰ ਗਿਆ। ਛੇ ਮਹੀਨੇ ਬੀਤ ਗਏ। ਦਾਦੀ ਦੀ ਤਬੀਅਤ ਕਦੇ ਸੁਧਰਦੀ, ਕਦੇ ਵਿਗੜਦੀ। ਇੱਕ ਦਿਨ ਦਾਦੀ ਨੇ ਦੋਵਾਂ ਨੂੰ ਆਪਣੇ ਕੋਲ ਬੁਲਾਇਆ। ਉਹਨਾਂ ਦੇ ਹੱਥਾਂ ਵਿੱਚ ਇੱਕ ਛੋਟਾ ਜਿਹਾ ਲਾਲ ਕੱਪੜਾ ਬੰਨ੍ਹਿਆ ਹੋਇਆ ਸੀ। "ਇਹ ਲਓ।" ਉਹਨਾਂ ਨੇ ਸਿਮਰਨ ਦੇ ਹੱਥ ਵਿੱਚ ਉਹ ਪੋਟਲੀ ਦਿੱਤੀ। "ਮੇਰੀ ਸੱਸ ਨੇ ਮੈਨੂੰ ਦਿੱਤੀ ਸੀ, ਜਦੋਂ ਮੈਂ ਇਸ ਘਰ ਵਿੱਚ ਨਵੀਂ-ਨਵੀਂ ਆਈ ਸੀ। ਹੁਣ ਤੁਸੀਂ ਸੰਭਾਲੋ।"
ਸਿਮਰਨ ਨੇ ਖੋਲ੍ਹ ਕੇ ਵੇਖਿਆ, ਇੱਕ ਪੁਰਾਣੀ ਸੋਨੇ ਦੀ ਲਾਡੀ ਵਾਲੀ ਚੂੜੀ ਸੀ। "ਦਾਦੀ, ਇਹ ਤਾਂ ਬਹੁਤ ਕੀਮਤੀ ਹੈ।" ਮੈਂ ਤੁਸੀਂ ਮੇਰੀ ਨੂੰਹ ਹੋ, ਚੰਨੀ, ਦਾਦੀ ਨੇ ਉਸ ਦੇ ਹੱਥ ਥਾਮਦੇ ਹੋਏ ਕਿਹਾ। ਅੱਖਾਂ ਵਿੱਚ ਪਾਣੀ ਭਰ ਆਇਆ। ਇਹਨਾਂ ਅੱਖਾਂ ਨੇ ਬਹੁਤ ਕੁਝ ਵੇਖਿਆ ਹੈ, ਦੁੱਖ ਵੇਖੇ ਹਨ, ਵਿਛੜਨ ਵੇਖੀ ਹੈ, ਪਰ ਤੁਹਾਨੂੰ ਵੇਖ ਕੇ ਲੱਗਦਾ ਹੈ ਮੇਰਾ ਰਾਜਵੀਰ ਹੁਣ ਇਕੱਲਾ ਨਹੀਂ ਰਹੇਗਾ। ਰਾਜਵੀਰ ਨੇ ਆਪਣਾ ਸਿਰ ਝੁਕਾ ਲਿਆ। ਸਿਮਰਨ ਨੇ ਵੇਖਿਆ, ਉਸ ਦੀਆਂ ਅੱਖਾਂ ਨਮ ਹਨ। ਉਸ ਨੇ ਰਾਜਵੀਰ ਦਾ ਹੱਥ ਆਪਣੇ ਹੱਥ ਵਿੱਚ ਲੈ ਲਿਆ। ਦਾਦੀ ਨੇ ਇਹ ਵੇਖਿਆ ਤੇ ਇੱਕ ਸੰਤੁਸ਼ਟ, ਸ਼ਾਂਤ ਮੁਸਕਾਨ ਉਹਨਾਂ ਦੇ ਬੁੱਲ੍ਹਾਂ 'ਤੇ ਛਾ ਗਈ। ਗਿਆਰ੍ਹਵੇਂ ਮਹੀਨੇ ਵਿੱਚ ਦਾਦੀ ਦੀ ਹਾਲਤ ਬਹੁਤ ਵਿਗੜ ਗਈ। ਡਾਕਟਰਾਂ ਨੇ ਉਹਨਾਂ ਨੂੰ ਘਰ 'ਤੇ ਹੀ ਰੱਖਣ ਦੀ ਸਲਾਹ ਦਿੱਤੀ। ਪੂਰਾ ਘਰ ਇੱਕ ਸ਼ਾਂਤ ਹਸਪਤਾਲ ਵਾਂਗ ਬਣ ਗਿਆ। ਸਿਮਰਨ ਅਤੇ ਰਾਜਵੀਰ ਵਾਰੀ-ਵਾਰੀ ਨਾਲ ਉਹਨਾਂ ਕੋਲ ਬੈਠਦੇ। ਦਾਦੀ ਜ਼ਿਆਦਾਤਰ ਸੌਂਦੀ ਰਹਿੰਦੀ, ਪਰ ਜਦੋਂ ਜਾਗਦੀ ਤਾਂ ਆਪਣਾ ਅਧੂਰਾ ਪਿਆਰ ਵੰਡਦੀ। ਇੱਕ ਰਾਤ ਦਾਦੀ ਨੇ ਅਚਾਨਕ ਅੱਖਾਂ ਖੋਲ੍ਹੀਆਂ ਅਤੇ ਕਿਹਾ, "ਰਾਜਵੀਰ, ਚੰਨੀ, ਦੋਵੇਂ ਇੱਥੇ ਆਓ।" ਉਹਨਾਂ ਦੀ ਆਵਾਜ਼ ਬਹੁਤ ਕਮਜ਼ੋਰ ਸੀ, ਪਰ ਸਪੱਸ਼ਟ। ਦੋਵੇਂ ਉਹਨਾਂ ਦੇ ਪਲੰਘ ਦੇ ਦੋਵੇਂ ਪਾਸੇ ਬੈਠ ਗਏ। ਦਾਦੀ ਨੇ ਰਾਜਵੀਰ ਦਾ ਖੱਬਾ ਹੱਥ ਅਤੇ ਸਿਮਰਨ ਦਾ ਸੱਜਾ ਹੱਥ ਉਠਾਇਆ ਅਤੇ ਉਹਨਾਂ ਨੂੰ ਜੋੜ ਦਿੱਤਾ। ਉਹਨਾਂ ਦੇ ਹੱਥ ਇੱਕ ਨਾਲ ਦਾਦੀ ਦੀਆਂ ਹਥੇਲੀਆਂ ਵਿਚਕਾਰ ਸਨ। "ਮੈਂ ਜਾਣਦੀ ਹਾਂ," ਦਾਦੀ ਨੇ ਕਿਹਾ, ਹਰ ਸ਼ਬਦ ਨਾਲ ਸਾਹ ਲੈਂਦੇ ਹੋਏ। "ਸ਼ੁਰੂਆਤ ਕੁਝ ਹੋਰ ਸੀ, ਪਰ ਹੁਣ ਵੇਖੋ ਤਾਂ ਆਪਣੇ ਹੱਥਾਂ ਨੂੰ। ਇਹ ਹੱਥ ਇੱਕ ਦੂਜੇ ਲਈ ਹੀ ਬਣੇ ਹਨ।" ਸਿਮਰਨ ਦੀਆਂ ਅੱਖਾਂ ਤੋਂ ਅੱਥਰੂ ਵਹਿ ਨਿਕਲੇ। ਰਾਜਵੀਰ ਨੇ ਉਸ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਵੀ ਪਾਣੀ ਸੀ। "ਦਾਦੀ," ਰਾਜਵੀਰ ਦੀ ਆਵਾਜ਼ ਸਹਿਮੀ ਸੀ। "ਚੁੱਪ ਰਹੋ," ਦਾਦੀ ਨੇ ਮੁਸਕਰਾਉਣ ਦੀ ਕੋਸ਼ਿਸ਼ ਕੀਤੀ। "ਮੈਂ ਜਾ ਰਹੀ ਹਾਂ, ਪਰ ਚਿੰਤਾ ਨਾ ਕਰੋ, ਤੁਸੀਂ ਦੋਵੇਂ ਇੱਕ ਦੂਜੇ ਕੋਲ ਹੋ। ਇਹੀ ਮੇਰੀ ਆਖ਼ਰੀ ਦੁਆ ਹੈ।" ਉਹਨਾਂ ਨੇ ਦੋਵਾਂ ਦੇ ਜੁੜੇ ਹੱਥਾਂ 'ਤੇ ਇੱਕ ਨਜ਼ਰ ਪਾਈ, ਜਿਵੇਂ ਅਸ਼ੀਰਵਾਦ ਦੇ ਰਹੀ ਹੋਣ। ਫਿਰ ਹੌਲੀ-ਹੌਲੀ ਅੱਖਾਂ ਬੰਦ ਕਰ ਲਈਆਂ। ਉਹਨਾਂ ਦੇ ਚਿਹਰੇ 'ਤੇ ਇੱਕ ਸ਼ਾਂਤ, ਤ੍ਰਿਪਤ ਮੁਸਕਾਨ ਸੀ। ਸਾਹਾਂ ਹੌਲੀਆਂ ਪੈਣ ਲੱਗੀਆਂ। ਰਾਜਵੀਰ ਨੇ ਦਾਦੀ ਦਾ ਹੱਥ ਆਪਣੇ ਹੱਥਾਂ ਵਿੱਚ ਲੈ ਲਿਆ। "ਦਾਦੀ ਮਾਂ," ਉਹ ਫੁਸਫੁਸਾਇਆ। ਸਿਮਰਨ ਨੇ ਦੂਜੀ ਤਰਫ਼ ਤੋਂ ਦਾਦੀ ਦਾ ਹੱਥ ਥਾਮ ਲਿਆ। "ਅਸੀਂ ਇੱਥੇ ਹੀ ਹਾਂ ਦਾਦੀ, ਤੁਸੀਂ ਆਰਾਮ ਨਾਲ ਸੌਂ ਜਾਓ।" ਆਖ਼ਰੀ ਸਾਹ ਤੋਂ ਪਹਿਲਾਂ ਦਾਦੀ ਨੇ ਇੱਕ ਵਾਰ ਹੋਰ ਅੱਖਾਂ ਖੋਲ੍ਹੀਆਂ। ਉਹਨਾਂ ਦੀ ਨਜ਼ਰ ਸਿੱਧੀ ਸਿਮਰਨ 'ਤੇ ਟਿਕ ਗਈ। "ਧੰਨਵਾਦ ਬੇਟੀ, ਮੇਰੇ ਲਾਲ ਨੂੰ ਖੁਸ਼ ਰੱਖਣਾ।" ਅਤੇ ਫਿਰ ਜਿਵੇਂ ਕੋਈ ਦੀਪਕ ਬੁਝ ਜਾਂਦਾ ਹੈ, ਵੈਸੇ ਹੀ ਉਹ ਚਲੀ ਗਈ। ਸੰਨਾਟਾ ਇੰਨਾ ਡੂੰਘਾ ਸੀ ਕਿ ਦਿਲ ਦੀਆਂ ਧੜਕਣਾਂ ਵੀ ਸੁਣਾਈ ਦੇ ਰਹੀਆਂ ਸੀ। ਉਹਨਾਂ ਦੇ ਜਾਣ ਤੋਂ ਬਾਅਦ ਅਸਲੀ ਪ੍ਰੀਖਿਆ ਹੁਣ ਸ਼ੁਰੂ ਹੋਣੀ ਸੀ, ਜਦ ਦੋਵਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰਨੀ ਸੀ।
ਕਹਾਣੀ ਦਾ ਨੈਕਸਟ ਪਾਰਟ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਕਹਾਣੀ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।